ਰਲ ਮਿਲ ਕੇ ਬੈਠਿਆ ਕਰੀਏ। ਇਹ ਜਿਹੜੇ ਵੀ ਮਹਾਂਪੁਰਸ਼ ਇੱਥੇ ਆਏ ਨੇ, ਸਾਰੇ ਨੀਲਧਾਰੀ ਪੰਥ, ਮਹਾਰਾਜ ਜੰਗ ਸਿੰਘ ਜੀ ਨੂੰ ਮੰਨਣ ਵਾਲੇ, ਸੰਤ ਹੇਲਰਾਂ ਵਾਲਿਆਂ ਦੇ ਸੇਵਕ, ਨਾਮਧਾਰੀਏ ਤੇ ਅਸੀਂ ਹੈਗੇ ਹੀ ਹਾਂ। ਜਿੰਨੀਆਂ ਵੀ ਸ਼ਾਖਾਵਾਂ ਨੇ, ਸਾਡੀ ਇਹੋ ਹੀ ਇੱਛਾ ਕਿ ਅਸੀਂ ਸਾਰੇ ਹੀ ਇਕੱਠੇ ਹੋ ਜਾਇਆ ਕਰੀਏ ਕਿਤੇ ਨਾ ਕਿਤੇ, ਇੱਕ ਵਾਰੀ ਇਕੱਠੇ ਹੋ ਕੇ ਸਤਿਗੁਰੂ ਰਾਮ ਸਿੰਘ ਦਾ ਨਾਮ ਲਿਆ ਕਰੀਏ। ਸਾਰੇ ਆਖੋ, ਧੰਨ ਸਤਿਗੁਰੂ ਰਾਮ ਸਿੰਘ। ਇਸ ਤੋਂ ਅਗਲੀ ਗੱਲ, ਮੈਂ ਪੂਜ ਠਾਕੁਰ ਉਦੇ ਸਿੰਘ ਜੀ ਨੂੰ ਤੇ ਸੰਤ ਜਗਤਾਰ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਸਤਿਗੁਰੂ ਜਗਜੀਤ ਸਿੰਘ ਤੇ ਸਤਿਗੁਰੂ ਮਾਤਾ ਚੰਦ ਕੌਰ ਜੀ ਦੀ ਕਿਰਪਾ ਨਾਲ ਅੱਜ ਦਸੂਹੇ ਵਿੱਚ ਇਹ ਸਾਰੇ ਨਾਮਧਾਰੀ ਪੰਥ ਦੀਆਂ ਸ਼ਾਖਾਵਾਂ ਮੈਂ ਇਕੱਠੀਆਂ ਕਰ ਦਿੱਤੀਆਂ ਨੇ। ਹੁਣ ਵਾਰੀ ਆਪ ਜੀ ਦੀ ਹੈ, ਕੀ ਕਰੋਗੇ? ਸ੍ਰੀ ਠਾਕੁਰ ਜੀ, ਆਪ ਜੀ ਨੇ ਬਚਨ ਕੀਤਾ ਸੀ ਕਿ ਦੋ ਚਾਰ ਟੋਟੇ ਵੀ ਹੋ ਜਾਣ, ਕੋਈ ਗੱਲ ਨਹੀਂ। ਅਸੀਂ ਇਸ ਗੱਲ ਨਾਲ ਸਹਿਮਤ ਨਹੀਂ। ਹੱਥ ਜੋੜ ਕੇ ਬੇਨਤੀ ਹੈ ਕਿ ਪੰਥ ਇੱਕ ਹੀ ਹੋਣਾ ਚਾਹੀਦਾ ਹੈ। ਸਤਿਗੁਰੂ ਰਾਮ ਸਿੰਘ ਦਾ ਜਸ ਹੋਵੇ ਹਰ ਪਾਸੇ, ਨਾਮਧਾਰੀ ਪੰਥ ਸਭ ਪਾਸੇ ਵਧੇ, ਪ੍ਰਫੁੱਲਤ ਹੋਵੇ, ਰੰਗ ਬਿਰੰਗੀ, ਨੀਲੀ, ਪੀਲੀ, ਚਿੱਟੀ ਫੁਲਵਾੜੀ ਸਾਰੀ ਸਤਿਗੁਰੂ ਰਾਮ ਸਿੰਘ ਦੀ ਹੈ। ਤੇ ਨਿਰਮਲੇ, ਉਦਾਸੀ, ਅਕਾਲੀ ਸਾਰੇ ਹੀ ਸਤਿਗੁਰੂ ਨਾਨਕ ਦੇਵ ਦੀ ਫੁਲਵਾੜੀ ਹੈ। ਸਾਰੇ ਸੰਸਾਰ ਵਿੱਚ ਸਤਿਗੁਰੂ ਨਾਨਕ ਦੇਵ ਦਾ ਜਸ ਹੋਣਾ ਚਾਹੀਦਾ। ਮੇਰੀ ਇਹੋ ਹੀ ਬੇਨਤੀ ਹੈ ਕਿ ਇਹਨਾਂ ਸਾਡੇ ਨੀਲਧਾਰੀ ਭਰਾਵਾਂ ਵਿੱਚ ਵੀ ਜਿਹੜੀਆਂ ਦੋ ਤਿੰਨ ਸ਼ਾਖਾਵਾਂ ਹੋਈਆਂ ਨੇ, ਆਪਾਂ ਇਹ ਵੀ ਸਾਰੇ ਇਕੱਠੇ ਹੋਣ, ਨਾਮਧਾਰੀ ਵੀ ਇਕੱਠੇ ਹੋਣ, ਸਾਰੇ ਰਲ ਕੇ ਆਪਾਂ ਇਕੱਠੇ ਹੋ ਕੇ ਗੁਰੂ ਕਾ ਜਸ ਕਰਿਆ ਕਰੀਏ। ਕੀ ਲੈਣਾ ਇਹ ਦਿਨ ਤੇ ਦੋ ਦਿਨ ਦੀ ਜ਼ਿੰਦਗੀ, ਇੱਥੇ ਕਿਸੇ ਨੇ ਕੁਝ ਨਹੀਂ ਲੈ ਜਾਣਾ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਇਹ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਜਿਵੇਂ ਅਸੀਂ ਪੰਥਕ ਏਕਤਾ ਸਮਾਗਮ ਦਸੂਹੇ ਵਿਖੇ ਕਰਾ ਰਹੇ ਹਾਂ, ਇਹਦੇ ਵਿੱਚ ਸਾਡੇ ਹੀ ਦੂਜੇ ਭਰਾ ਜਿਹੜੇ ਕਾਫੀ ਚਿਰ ਤੋਂ ਸਾਈਡ ਤੇ ਰਹਿੰਦੇ ਸਨ, ਉਹਨਾਂ ਵਿੱਚ ਸੰਤ ਹਰਪ੍ਰੀਤ ਸਿੰਘ ਜੀ ਸਾਂਭੀ ਵਾਲੇ ਉਚੇਚੇ ਤੌਰ ਤੇ ਸਾਡੇ ਏਕਤਾ ਸਮਾਗਮ 'ਚ ਪਹੁੰਚੇ ਹਨ। ਉਹਨਾਂ ਨੂੰ ਹੁਣ ਕਿਰਪਾ ਕਰ ਰਹੇ ਨੇ।
ਦਵਾਦਸ ਪੁਰਖ ਹੈ ਆਦਿ ਸਿਰ ਸਭਨ ਕੇ ਸਿਰਮੌਰ। ਸ਼ਕਤ ਅਨੰਤੀ ਯਹ ਹੈ ਆਦਿ ਹੈ ਨਹੀਂ ਔਰ। ਸਿਰ ਧਰ ਕੰਠੇ ਕੇਸਨ ਮਾਲਾ, ਦੀਨ ਦਿਜਨ ਕਾ ਹੋਏ ਰਖਵਾਲਾ। ਬਾਢੀ ਸੁਤ ਰਾਮ ਸਿੰਘ ਹੋਈ, ਬਲੂਆ ਰਾਜ ਕਰੇਗਾ ਸੋਈ। ਸਭ ਰਾਜਨ ਕੋ ਪੁੱਟ ਦਿਓ ਮੂਲੋ, ਪ੍ਰਗਟ ਭਇਓ ਰਾਮ ਸਿੰਘ ਦੂਲੋ।
ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੀ ਸਾਜੀ ਨਿਵਾਜੀ ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਬੜੀ ਖੁਸ਼ੀ ਦੀ ਗੱਲ ਹੈ, ਸਾਡਾ ਤੁਹਾਡਾ ਰਾਬਤਾ ਹੋਇਆ, ਮਿਲ ਕੇ ਬੈਠੇ ਆਂ, ਬੜੀ ਖੁਸ਼ੀ ਦੀ ਗੱਲ ਹੈ। ਪਰ ਧਿਆਨ ਰੱਖਣਾ, ਸਾਡਾ ਇਹ ਜਿਹੜਾ ਘਰਾਣਾ ਹੈ, ਅੱਜ ਬੜੀ ਚਿਰਾਂ ਪਿੱਛੋਂ, ਸਦੀਆਂ ਪਿੱਛੋਂ ਅਸੀਂ ਇਕੱਠੇ ਹੋ ਕੇ ਬੈਠੇ ਹਾਂ। ਇਹ ਜਿੰਨੇ ਵੀ ਫੁੱਲ ਨੇ, ਇਸੇ ਘਰੋਂ ਹੀ ਖਿੜੇ ਨੇ। ਕਿਉਂਕਿ ਕਿਲੇ ਵਾਲੇ ਜਾਮੇ 'ਚ ਬਚਨ ਕਰਨਾ, ਸਾਡਾ ਵੱਡਾ ਘਰ ਸ੍ਰੀ ਭੈਣੀ ਸਾਹਿਬ।
ਬੋਲੇ ਸੋ ਨਿਹਾਲ।
ਤੇ ਜਿਤਨਾ ਕਿਲੇ ਵਾਲੇ ਜਾਮੇ ਵਿੱਚ ਇਸ ਪੰਥ ਦਾ ਪ੍ਰਚਾਰ ਕੀਤਾ, ਭਾਵੇਂ ਬੇਸ਼ੱਕ ਨੀਲਾ ਬੰਨ੍ਹ ਲਿਆ, ਪਰ ਬਾਬਾ ਛਿੰਦਾ ਜੀ ਮਾਵੇ ਵਾਲੇ ਗਵਾਹ ਨੇ, ਪੁੱਛੋ ਅਟਾਰੀ ਸਾਹਿਬ ਬੈਠੇ ਆ, ਬੂਹੇ ਉੱਚੇ ਕਰਾਏ ਸੀ ਕਿ ਨਹੀਂ? ਕਿਸ ਵਾਸਤੇ ਬੂਹੇ ਉੱਚੇ ਰਖਾਏ? ਕਿ ਸਾਹਿਬ 12ਵੇਂ ਜਾਮੇ ਨੇ ਆਉਣਾ ਹਾਥੀ ਚਿੱਟੇ ਤੇ ਬੈਠ ਕੇ, ਤੇ ਉਹਨਾਂ ਨੂੰ ਉਤਰ ਕੇ ਨਾ ਆਉਣਾ ਪਵੇ, ਜਦੋਂ ਉਹ ਆਉਣ ਤੇ ਸਿੱਧੇ ਹੀ ਅੰਦਰ ਐਂਟਰ ਕਰ ਦੇਣ। ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡਾ ਜਿਹੜਾ ਘਰਾਣਾ ਜਿਹੜਾ ਹੈ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਵਧੇ ਫੁੱਲੇ ਰੰਗ ਮਾਣੇ, ਨੀ ਸਹੀਓ ਮੇਰੇ ਸਤਿਗੁਰ ਦੀ ਬਾਣੀ। ਔਰ ਮੈਨੂੰ ਇਹ ਬਚਨ ਦੀ ਇਸ ਕਰਕੇ ਖੁਸ਼ੀ ਹੋਈ ਹੈ ਕਿ ਸਾਹਿਬਾਂ ਦਾ ਜਿਹੜਾ ਉਹ ਬਚਨ ਹੈ ਨਾ, ਉਹ ਸਿਹਰਾ ਜਿਹੜਾ ਵੱਡੇ ਪ੍ਰਤਾਪ ਵਾਲਿਆਂ ਨੇ ਕਿਹਾ ਸੀ ਠਾਕੁਰਾਂ ਬਾਰੇ ਕਿ ਇਹਨਾਂ ਨੂੰ ਮੈਂ ਦਰਗਾਹ 'ਚ ਤਰਲਿਆਂ ਨਾਲ ਲੈ ਕੇ ਆਉਂਦਾ। ਠੀਕ ਹੈ, ਸਾਡੇ ਤੇ ਤੋਹਮਤ ਲਾਈ ਜਾਂਦੀ ਹੈ ਕਿ ਨੀਲੇ ਵਾਲਿਆਂ ਨੇ ਗੁਰੂ ਰਾਮ ਸਿੰਘ ਨੂੰ ਛੱਡ ਦਿੱਤਾ ਹੈ, ਪਰ ਸਾਡਾ ਰੋਮ ਰੋਮ, ਕਤਰਾ ਕਤਰਾ ਵੀ ਕੱਟ ਦਿੱਤਾ ਜਾਏ, ਸਾਡੀਆਂ ਨਸਾਂ ਵਿੱਚੋਂ ਕੋਈ ਗੁਰੂ ਰਾਮ ਸਿੰਘ ਨੂੰ ਨਹੀਂ ਕੱਢ ਸਕਦਾ।